ਸੋ Ludhiana ਦੇ ਵਿੱਚ ਹਲਕਾ ਸਾਊਥ ਦੇ ਅੰਦਰ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਦੱਸ ਦਈਏ ਕਿ ਹੁਣ ਆਪ ਸਰਕਾਰ ਦੇ ਵੱਲੋਂ ਇੱਕ ਹੋਰ ਨਵਾਂ ਦਫ਼ਤਰ ਹੈ ਜਿਹੜਾ ਸ਼ੇਰਪੁਰ ਕਲਾਂ ਦੇ ਵਿੱਚ ਖੋਲ੍ਹਿਆ ਗਿਆ ਹੈ, ਜਿਸ ਸੰਬੰਧੀ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ ਹੈ। ਆ ਤੁਹਾਨੂੰ ਵੀ ਦਿਖਾਉਂਦੇ ਹਾਂ ਵੀਡੀਓ।
ਇਹ ਅੱਜ ਜਿਹੜਾ ਅਹ, ਇੱਕ ਹੋਰ ਦਫ਼ਤਰ ਖੋਲ੍ਹਿਆ ਗਿਆ ਹੈ, ਇਹ ਕਿਹੜੇ ਇਲਾਕੇ 'ਚ ਖੋਲ੍ਹਿਆ ਗਿਆ ਔਰ ਇਸ ਦੇ ਅਹ, ਪਿੱਛੇ ਮੇਨ ਮਕਸਦ ਕੀ ਹੈ ਦੋ ਹਜ਼ਾਰ ਸਤਾਈ?
ਅ, ਦੇਖੋ ਜੀ, ਇਲੈਕਸ਼ਨਸ ਦੋ ਹਜ਼ਾਰ ਸਤਾਈ ਦਾ ਇਹ ਮੇਨ ਮਕਸਦ ਨਹੀਂ ਹੈ। ਇਹ ਮੇਨ ਮਕਸਦ ਹੈ ਕਿ ਆਪਕੀ ਸਰਕਾਰ ਆਪਕੇ ਦੁਆਰ, ਕਿ ਜਿਸ ਤਰੀਕੇ ਭਗਵੰਤ ਮਾਨ ਜੀ ਨੇ ਕਿਹਾ ਸੀ, ਸਾਡੇ ਸੀਐਮ ਸਾਹਿਬ ਨੇ, ਕਿ ਸਰਕਾਰ ਖੁਦ ਚੱਲ ਕੇ ਤੁਹਾਡੇ ਦੁਆਰ ਆਊਗੀ, ਤੇ ਇਹ ਉਸ ਚੀਜ਼ ਦਾ ਹੀ ਇੱਕ ਹਿੱਸਾ ਹੈ, ਕਿਉਂਕਿ ਇਸ ਏਰੀਆ ਨੂੰ, ਜਿਹੜਾ ਸ- ਹਲਕਾ ਸਾਊਥ ਦਾ ਏਰੀਆ ਹੈ, ਇਹ ਸਾਡੇ ਵਾਰਡ ਜਿਹੜਾ ਹੈ, ਇਹ ਬਿਲਕੁਲ ਐਕਸਟ੍ਰੀਮ ਆਊਟਰ ਏਰੀਆ 'ਚ ਪੈ ਜਾਂਦਾ ਸੀ। ਹਲਕਾ ਸਾਊਥ ਦੇ ਵਿੱਚ ਜੋ ਮੈਡਮ ਜੀ ਦਾ ਆਲਰੇਡੀ, ਸ਼ੀਨਾ ਮੈਡਮ ਜੀ ਦਾ ਜਿਹੜਾ ਦਫ਼ਤਰ ਹੈ, ਉਹ ਨਹਿਰ ਦੇ ਕਿਨਾਰੇ, ਕਾਫੀ ਇਸ ਏਰੀਆ ਤੋਂ ਉਸ ਏਰੀਆ ਤੱਕ ਪਹੁੰਚਣਾ ਪਬਲਿਕ ਵਾਸਤੇ ਕਾਫੀ ਮੁਸ਼ਕਿਲ ਹੋ ਰਿਹਾ ਸੀ, ਔਖਾ ਹੋ ਰਿਹਾ ਸੀ, ਲੰਬਾ ਪੈਂਡਾ ਸੀ। ਉਹਨੂੰ ਪੂਰਾ ਕਰਨ ਲਈ ਸਰਕਾਰ ਨੂੰ ਖੁਦ ਚੱਲ ਕੇ ਆਣਾ ਪਿਆ ਕਿ ਜੋ ਪਬਲਿਕ ਇੱਥੋਂ ਵਿਛੜੀ ਹੋਈ ਸੀਗੀ ਉਸ ਅ, ਦਫ਼ਤਰ ਤੋਂ ਜਾਂ ਉੱਥੇ ਪਹੁੰਚ ਨਹੀਂ ਸੀ ਪਾਉਂਦੀ, ਉਹ ਪਬਲਿਕ ਨੂੰ ਖੁਦ ਐਮਐਲਏ ਸਾਹਿਬ ਨੇੜੇ ਆ ਕੇ ਉਹਨਾਂ ਦੀਆਂ ਹੱਲ ਮੁਸ਼ਕਿਲਾਂ ਉਹ ਦੂਰ ਕਰਨ ਤੇ ਜੋ ਤਕਲੀਫਾਂ ਉਹਨਾਂ ਨੂੰ ਆ ਰਹੀਆਂ ਨੇ, ਉਹ ਉਹਨਾਂ ਦੇ ਵਿੱਚ ਬਹਿ ਕੇ, ਉਹਨਾਂ ਦੇ ਵਿੱਚ ਰਹਿ ਕੇ ਉਹਨਾਂ ਨੂੰ ਪੂਰਾ ਕੀਤਾ ਜਾਏ।
ਵਿਰੋਧੀ ਤਾਂ ਕਹਿੰਦੇ ਨੇ ਕਿ ਅਹ, ਬਸ ਚੰਦ ਦਿਨ ਰਹਿ ਗਏ ਨੇ, ਜੋ ਮਰਜ਼ੀ ਕਰ ਲੈਣ, ਸਤਾਈ 'ਚ ਇਹ ਇਹ ਨਹੀਂ ਮੁੜਦੇ।
ਦੇਖੋ ਜੀ, ਵਿਰੋਧੀਆਂ ਦਾ ਹੱਕ ਹੈ ਬੋਲਣਾ। ਕ੍ਰਿਟਿਸਿਜ਼ਮ ਸਭ ਨੂੰ ਮਿਲਦੀ ਹੈ, ਜਿਹੜੀ ਮਰਜ਼ੀ ਸਰਕਾਰ ਆ ਜਾਏ। ਸਾਥ ਤਾਂ ਕਿਸੇ ਵੀ ਸਰਕਾਰ ਨੂੰ ਦਿੱਤਾ ਨਹੀਂ ਜਾਂਦਾ। ਉਹਨਾਂ ਦੇ ਵਿਰੋਧੀ ਹੋਣਗੇ ਤੇ ਵਿਰੋਧੀ ਅਹ, ਕਹਿਲਾਣਗੇ ਕਿ ਹਾਂਜੀ, ਅਸੀਂ ਵਿਰੋਧੀ ਹਾਂ ਜੀ, ਕਿਸੇ ਵੀ ਟੀਮ ਦੇ ਹੋਣ, ਕਿਸੇ ਵੀ ਸਰਕਾਰ ਦੇ ਹੋਣ। ਜੇ ਉਹ ਕਹਿੰਦੇ ਨੇ ਇਹ ਕੁਛ ਮਰਜ਼ੀ ਕਰ ਲੈਣ, ਵਾਪਸ ਨਹੀਂ ਆਂਦੀ ਸਰਕਾਰ, ਤਾਂ ਉਹ ਤਾਂ ਵਕਤ ਦੱਸੂਗਾ, ਟਾਈਮ ਦੱਸੂਗਾ। ਜੇ ਆਪਾਂ ਉਹਨੂੰ ਪਹਿਲਾਂ ਹੀ ਪ੍ਰੈਡਿਕਸ਼ਨਸ ਕਰਨ ਲੱਗ ਗਏ ਤੇ ਪਤਾ ਨਹੀਂ ਫਿਰ ਤਾਂ ਕੀ ਹੋ ਜਾਂਦਾ, ਹਨਾ?
ਜਿਹੜਾ ਦਫ਼ਤਰ ਖੋਲ੍ਹੇ 'ਚ ਪ੍ਰੋਪਰ ਸਟਾਫ ਬਿਠਾਇਆ ਜਾਊਗਾ, ਲੋਕਾਂ ਦੀ ਮੁਸੀਬਤਾਂ ਹੱਲ ਕੀਤੀਆਂ ਜਾਣਗੀਆਂ?
ਹਾਂਜੀ, ਬਕਾਇਦਾ। ਉੱਥੇ ਟਾਈਮਿੰਗ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਤਾਂ ਸਟਾਫ ਰਹਿਣਾ ਹੀ ਰਹਿਣਾ ਹੈ।
ਕੀ ਟਾਈਮਿੰਗ ਰਹੂਗੀ?
ਉਸ ਤੋਂ ਇਲਾਵਾ ਸਾਡੇ ਆਲ ਟਾਈਮ ਸਰਵਿਸਿਜ਼ ਅਵੇਲੇਬਲ। ਅਸੀਂ ਉਹ ਜਿਹੜੇ ਜਿਹੜੇ ਵੀ ਅਸੀਂ ਵਲੰਟੀਅਰਸ ਹਾਂ, ਮੈਂ ਬਲਾਕ ਪ੍ਰੈਜ਼ੀਡੈਂਟ ਹਾਂ ਆਪਣੇ ਏਰੀਆ ਦੇ ਵਿੱਚ, ਤੇ ਜਿੰਨੇ ਵੀ ਅਸੀਂ ਲੋਕ ਹਾਂ, ਸਾਡੇ ਫੋਨ ਤਾਂ ਚੌਵੀ ਬਾਈ ਸੱਤ ਚੱਲਦੇ ਨੇ। ਕਿਸੇ ਨੂੰ ਕਿਸੇ ਵੀ ਟਾਈਮ ਮੁਸੀਬਤ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਪਰੇਸ਼ਾਨੀ ਕਿਸੇ ਵੀ ਤਰੀਕੇ ਦੀ ਆਉਂਦੀ ਹੈ, ਸਾਡੇ ਫੋਨ ਤੇ ਚੱਲਦੀ ਹੈ। ਬਟ ਜੋ ਵਰਕਿੰਗ ਹੈ ਆਫਿਸਿਸ ਦੀ, ਉਹ ਜੋ ਉਹਨਾਂ ਦਾ ਆਫਿਸ ਦੇ ਟਾਈਮ ਰਹਿੰਦਾ ਹੈ ਦਸ ਟੂ ਪੰਜ, ਉਹ ਰਹਿਣਾ ਹੀ ਰਹਿਣਾ ਹੈ।
ਜੇ ਲੱਗਦਾ ਉਹਨਾਂ ਇਹ ਬ- ਬਾਕੀ ਐਮਐਲਏ ਨੂੰ ਵੀ ਇਹ ਕ- ਕਦਮ ਚੱਕਣਾ ਪੈਣਾ, ਕਿਉਂਕਿ ਪਹਿਲਾਂ ਸ਼ੁਰੂਆਤ ਹਲਕਾ ਸਾਊਥ ਤੋਂ ਹੋਈ ਹੈ।
ਹਾਂਜੀ, ਬਿਲਕੁਲ ਕਰਨਾ ਚਾਹੀਦਾ ਹੈ। ਜਿੰਨੇ ਵੀ ਐਮਐਲਏਜ਼ ਦੇ ਦਫ਼ਤਰ ਤੋਂ ਉਹਨਾਂ ਨੂੰ ਪਤਾ ਹੁੰਦਾ ਹੈ ਸਭ ਐਮਐਲਏਜ਼ ਨੂੰ ਵੀ ਕਿਹੜਾ ਏਰੀਆ ਉਹਨਾਂ ਦੀ ਅਪਰੋਚ ਤੋਂ ਦੂਰ ਹੋ ਰਿਹਾ ਹੈ, ਉਹਨਾਂ ਦੇ ਜਿਹੜੇ ਵਲੰਟੀਅਰਸ ਨੇ ਉਹਨਾਂ ਤੱਕ, ਕਿਹੜੇ ਏਰੀਆ ਦੇ ਵਲੰਟੀਅਰਸ ਜਿਹੜੇ ਉਹਨਾਂ ਤੱਕ ਪਹੁੰਚ ਨਹੀਂ ਕਰ ਪਾਉਂਦੇ, ਤੇ ਉਹਨਾਂ ਨੂੰ ਕਰਨਾ ਚਾਹੀਦਾ ਹੈ ਇਹ ਵਾਲਾ ਇਨੀਸ਼ੀਏਟਿਵ। ਔਰ I think ਹੁਣ ਇਹ ਫਰਸਟ ਪਹਿਲ ਸਾਡੇ ਸ਼ੀਨਾ ਮੈਡਮ ਨੇ ਕੀਤੀ ਹੈ ਤੇ I think ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਬਾਕੀ ਐਮਐਲਏਜ਼ ਵੀ ਆਪਣੀ ਜਨਤਾ ਤੱਕ ਅਪਰੋਚ ਰੱਖਣਗੇ।
ਕਿਹੜੀ ਜਗ੍ਹਾ ਖੋਲ੍ਹਿਆ ਗਿਆ ਵੀ ਲੋਕਾਂ ਨੂੰ ਦੱਸ ਦਿਓ ਤੇ Ludhiana ਵਾਸੀਆਂ ਨੂੰ ਕੀ ਕਹਿਣਾ, ਹਲਕਾ ਦੱਖਣੀ ਦੇ ਖਾਸ ਕਰ ਲੋਕਾਂ ਨੂੰ?
ਹਾਂਜੀ, ਇਹ ਸਾਡਾ ਜਿਹੜਾ ਦਫ਼ਤਰ ਹੈ, ਐਮਐਲਏ ਮੈਡਮ ਨੇ ਇੱਕ ਸੌਗਾਤ ਦਿੱਤੀ ਹੈ। ਹਲਕਾ ਦੱਖਣੀ ਦੇ ਸਤਾਈ ਨੰਬਰ ਵਾਰਡ ਸਾਡਾ ਸ਼ੇਰਪੁਰ ਕਲਾਂ ਦੇ ਵਿੱਚ ਇਹ ਦਫ਼ਤਰ ਖੋਲਿਆ ਗਿਆ ਔਰ ਇਹਦੇ ਵਿੱਚ ਮਤਲਬ ਬੜਾ ਮਜ਼ਾ ਆਇਆ ਦੇਖ ਕੇ, ਪਬਲਿਕ ਦਾ ਹਜੂਮ ਦੇਖ ਕੇ ਪਬਲਿਕ ਇੰਨੀ ਖੁਸ਼ ਹੋਈ ਕਿ ਦੇਖੋ ਨਾ, ਇੱਥੇ ਜੋ ਸਾਡਾ ਏਰੀਆ ਹੈ ਉਹ ਬਹੁਤ ਇੱਕ ਐਵਰੇਜ ਆਪਾਂ ਕਹੀਏ ਤੇ ਮਿਡਲ ਕਲਾਸ ਤੇ ਲੋਅਰ ਮਿਡਲ ਕਲਾਸ ਫੈਮਿਲੀ ਜਿਵੇਂ ਰਹਿੰਦੇ ਆ ਔਰ ਜਿਹੜੇ ਕਿ ਦਿਹਾੜੀਦਾਰ ਜਿਵੇਂ ਕਹਿ ਲਓ ਮਜ਼ਦੂਰ, ਔਰ ਇਹ ਲੇਬਰ ਏਰੀਆ ਤਬਕਾ ਇਹਨੂੰ ਕਰਕੇ ਫੇਮਸ ਹੈ। ਔਰ ਜਿਸ ਏਰੀਆ ਦੇ ਵਿੱਚ ਵੱਡੇ ਵੱਡੇ ਲੀਡਰਸ ਵੀ ਆਉਣ ਤੋਂ ਘਬਰਾਉਂਦੇ ਸੀ, ਡਰਦੇ ਸੀ, ਉੱਥੇ ਐਮਐਲਏ ਮੈਡਮ ਨੇ ਖੁਦ ਆ ਕੇ ਆਪਣਾ ਇੱਕ ਦਫ਼ਤਰ ਹਿੱਕ ਠੋਕ ਕੇ ਦਫ਼ਤਰ ਬਣਾਇਆ ਹੈ ਕਿ ਜਿਹੜੀਆਂ ਵੀ ਪ੍ਰੋਬਲਮਸ ਨੇ, ਵਿਰੋਧੀ ਪਾਰਟੀਆਂ ਲੱਖ ਕਹਿੰਦੀਆਂ ਰਹਿਣ, ਪਰ ਦਫ਼ਤਰ ਖੋਲ ਕੇ ਉਹਨਾਂ ਨੇ ਇੱਕ ਇੱਕ ਕਹਿੰਦੇ ਨਾ ਇੱਕ ਮਿਸਾਲ ਦੇ ਦਿੱਤੀ ਹੈ, ਇੱਕ ਮੈਸੇਜ ਦੇ ਦਿੱਤਾ ਹੈ ਕਿ ਅਗਰ ਤੁਸੀਂ ਨਹੀਂ ਪਹੁੰਚ ਸਕਦੇ, ਜਿਹੜੇ ਬੰਦੇ ਇੰਨੀ ਦੂਰ ਨਹੀਂ ਪਹੁੰਚ ਸਕਦੇ ਨੇ, ਤੇ ਤੁਹਾਡੀ ਮੁਸ਼ਕਲਾਂ ਦੂਰ ਕਰਨ ਵਾਸਤੇ ਅਸੀਂ ਖੁਦ ਆ ਜਾਂਦੇ ਹਾਂ, ਅਸੀਂ ਇੱਥੇ ਦਫ਼ਤਰ ਨੇੜੇ ਤੁਹਾਡੇ ਖੋਲ ਦਿੰਦੇ ਹਾਂ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।